ਹਾਂਜੀ, ਸਮੂਹ ਪੈਨਸ਼ਨਰ ਸਾਥੀਆਂ ਦਾ, ਮੁਲਾਜ਼ਮ ਸਾਥੀਆਂ ਦਾ ਆਪਣੇ ਚੈਨਲ ਦੇ ਵਿੱਚ ਇੱਕ ਵਾਰ ਫੇਰ ਸਵਾਗਤ ਹੈ। ਜਿਵੇਂ ਸਕਰੀਨ ਤੇ ਦੇਖ ਰਹੇ ਹੋ, ਵੈਸੇ ਮੈਸੇਜ ਮੇਰੇ ਕੋਲੇ 1 ਤਰੀਕ ਨੂੰ ਹੀ ਆ ਗਿਆ ਸੀ, ਪਰ ਜਿਵੇਂ ਕਹਿੰਦੇ ਆਰਡਰਾਂ ਦੀ ਕਾਪੀ ਨਹੀਂ ਸੀ ਆਈ। ਤਾਂ ਤੁਸੀਂ ਪੜ੍ਹ ਹੀ ਸਕਦੇ ਹੋ ਵੀ ਕੀ ਲਿਖਿਆ। ਮਿਤੀ 29/11/24 ਨੂੰ ਮਾਨਯੋਗ ਪੰਜਾਬ ਹਾਈ ਕੋਰਟ, ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿਖੇ ਮਹਿੰਗਾਈ ਭੱਤੇ ਸਮੇਤ ਬਕਾਇਆ ਪੰਜਾਬ ਦੇ ਸਾਰੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਦੇਣ ਸੰਬੰਧੀ ਕੋਰਟ ਨੰਬਰ 31 ਵਿੱਚ ਸੁਣਵਾਈ ਹੋਈ, ਜਿਸ ਵਿੱਚ ਸਰਕਾਰ ਨੇ 2031 ਤੱਕ ਦੇਣ ਬਾਰੇ ਆਪਣਾ ਪੱਖ ਪੇਸ਼ ਕੀਤਾ। 2031 ਤੱਕ, ਮਤਲਬ ਵੀ ਸਰਕਾਰ ਕਹਿ ਰਹੀ ਹੈ ਵੀ ਅਸੀਂ 2031 ਜਿਹੜਾ ਸਾਲ ਆ, ਉਦੋਂ ਤੱਕ ਅਸੀਂ ਜਿਹੜੇ ਬਣਦੇ ਏਰੀਅਰ ਨੇ ਜਾਂ ਡੀਏ ਨੇ, ਉਹ ਦੇ ਦੇਵਾਂਗੇ, ਡੀਏ ਜੋ ਵੀ ਏਰੀਅਰ ਬਣਦੇ ਨੇ। ਪਰ ਮਾਨਯੋਗ ਅਦਾਲਤ ਨੇ ਪੁੱਛਿਆ ਕਿ ਜਦੋਂ ਦੀ ਸਰਕਾਰ ਬਣੀ ਹੈ ਵੀ ਉਦੋਂ ਤੋਂ ਲੈ ਕੇ ਮਸ਼ਹੂਰੀਆਂ, ਮਤਲਬ ਜਿਵੇਂ ਐਡਵਰਟਾਈਜ਼ਮੈਂਟ ਤੇ ਕਿੰਨਾ ਖਰਚਾ ਤੁਸੀਂ ਕੀਤਾ ਤੇ ਉਹ ਖਰਚਾ ਕਿੱਥੋਂ ਆਇਆ, ਤੇ ਤੁਹਾਡੇ ਪਾਸ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਦੱਸਣ ਦੇ ਲਈ ਤਾਂ ਪੈਸੇ ਹਨ, ਪਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਦੇਣ ਦੇ ਲਈ ਤੁਹਾਡੇ ਪਾਸ ਪੈਸੇ ਨਹੀਂ ਹਨ। ਇਹ ਸ਼ਬਦ ਕੋਰਟ ਦੇ ਵਿੱਚੋਂ ਕਹੇ ਨੇ। ਆਪਣੇ ਕੋਲ ਆਰਡਰਾਂ ਦੀ ਕਾਪੀ ਵੀ, ਆਪਾਂ ਤੁਹਾਨੂੰ ਉਹ ਵੀ ਸ਼ੋਅ ਕਰਦੇ ਹਾਂ, ਕਿਉਂਕਿ ਬਿਨਾਂ ਦੇਖੋ ਜਿੰਨਾ ਚਿਰ ਕੋਈ ਗੱਲ ਨਹੀਂ ਹੈ, ਆਪਾਂ ਨੂੰ ਨਹੀਂ ਲੱਗਿਆ ਵੀ ਕੋਈ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕੀਤੀ ਜਾਵੇ। ਤਾਂ ਇਹ ਹੈ COCP 3526 2024, COCP 479 497 1577, Balwant Singh and others versus Ajoy Sharma, Ajoy Kumar Sinha ji. ਇਹਦੇ ਵਿੱਚ ਦੇਖੋ, ਇਹਨਾਂ ਨੇ ਵੀ ਗੱਲ ਰੱਖੀ ਹੈ ਮੇਨਲੀ ਵੀ ਏਰੀਅਰ ਦੇ ਸੰਬੰਧੀ ਹੈ ਵੀ ਕਮੇਟੀ ਬਣੀ ਕਿਵੇਂ, ਕਮੇਟੀ ਨੇ ਕੀ ਆਪਦੀ ਰਿਕਮੈਂਡੇਸ਼ਨ ਦਿੱਤੀ, ਤੇ ਉਹਨਾਂ ਨੇ ਫੈਕਟਾਂ ਦੇ ਮੁਤਾਬਕ ਆਖਿਆ ਵੀ ਜਿਹੜਾ ਬੈਨੀਫਿਟ ਸੀ ਉਹ ਪੇਏਬਲ ਸੀ ਪੈਨਸ਼ਨਰ ਨੂੰ ਅਕਤੂਬਰ ਜਾਂ ਨਵੰਬਰ 2021 ਤੱਕ ਦੇਣ ਦਾ, and still the said process has not been initiated, also expressing apprehension of default in payment in future, ਵੀ ਨਾ ਹੀ ਕੋਈ ਦਿੱਤਾ ਹਜੇ, ਨਾ ਹੀ ਕੁਛ ਹਜੇ ਚੱਲ ਰਿਹਾ process. Considering the matter in totality, the respondent is directed to file an affidavit of Finance Secretary, Punjab about the detailed expenditure done against advertisement carried out in the print media. ਜਿਵੇਂ ਤੁਹਾਨੂੰ ਉਹ 'ਚ ਪੰਜਾਬੀ ਚ ਦੱਸ ਹੀ ਦਿੱਤਾ ਸੀ, ਉਹੀ ਚੀਜ਼ ਹੈ ਵੀ ਕਿੰਨਾ ਤੁਸੀਂ ਖਰਚਾ ਕੀਤਾ ਤੇ ਖਰਚਾ ਕਿੱਥੋਂ ਆਇਆ, ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਦੇ ਉੱਤੇ। ਪ੍ਰਿੰਟ ਮੀਡੀਆ ਮਤਲਬ ਜਿਵੇਂ ਪ੍ਰੈਸ ਵਗੈਰਾ ਦੇ ਕਵਰੇਜ ਹੈ, ਜਾਂ ਇਲੈਕਟ੍ਰੋਨਿਕ ਮੀਡੀਆ ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ YouTube ਦੇ ਉੱਤੇ, ਫੇਸਬੁੱਕ ਦੇ ਉੱਤੇ ਜੋ ਵੀ ਹੈ ਨਾ, regarding the official, unofficial program of the minister and the elected representative.
Beside the detail of their spending on the advertisement of their welfare scheme since the day of assuming the charge, ਮਤਲਬ ਜਦੋਂ ਤੋਂ ਚਾਰਜ ਸੰਭਾਲਿਆ, ਭਾਵ ਮਾਰਚ 2022 ਤੋਂ, ਤੇ ਕਦੋਂ ਤੱਕ ਮੰਗਿਆ? 4/12/2024। To be shown the urgency list. ਤੇ ਇਹ ਆਪਣੇ ਜੱਜ ਸਾਹਿਬ ਦਾ ਨਾਮ ਹੈ ਰਕੇਸ਼ ਜੁਲਾ ਜੀ, ਤੇ 29/11 ਦੀ ਡੇਟ ਹੈ। ਉਹੀ ਗੱਲ ਹੈ, ਪੰਜਾਬੀ ਚ ਆਪਾਂ ਦੇਖੀਏ ਤਾਂ ਬਿਲਕੁਲ ਕਲੀਅਰ ਹੈ। ਲੱਗਿਆ ਵੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਈਏ ਵੀ ਪ੍ਰੋਸੈਸ ਚੱਲ ਰਿਹਾ ਹੈ, ਤੇ ਹੋ ਸਕਦਾ ਕੋਈ ਏਰੀਅਰ ਸੰਬੰਧੀ ਜਲਦੀ ਕੋਈ ਆਪਾਂ ਨੂੰ ਵਧੀਆ ਖਬਰ ਸੁਣਨ ਨੂੰ ਮਿਲੇ। ਤੇ ਜੇ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਲਿਓ। Thank you.